ਕਿੱਦਾਂ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰੇ ਪੇਸੇ ਵੀਡੀਓ ਪਚਾਓ ਤੁਹਾਨੂੰ ਦਿਖਾਉਣਾ ਭਾਈ ਜੀ ਇਹ ਮਹਾਰਾਣੀ ਕੌਣ ਹੈ ਮੋਦੀ ਜੀ ਹਿੰਦੂ ਖਤਰੇ ਵਿੱਚ ਹੈ ਹਾਂਜੀ ਸਹੀ ਸੁਣਿਆ ਤੁਸੀਂ ਆਪਣੇ ਹਿੰਦੂ ਭਾਈਚਾਰੇ ਨੂੰ ਸਦਾਈ ਕਰਕੇ ਇਹ ਕੀ ਕਰੀ ਜਾਨੀ ਆ ਬਾਈ ਜੀ ਤੁਸੀਂ ਨਹੀਂ ਪਛਾਣਿਆ ਹੁਣ ਮੈਂ ਦੱਸਦਾ ਇਹ ਆ ਜੀ ਨੈਂਸੀ ਦੀ ਭੈਣ ਹਾਂਜੀ ਸਹੀ ਸੁਣਿਆ ਤੁਸੀਂ ਜਿਹੜੀ ਕਿ Hindu ਧਰਮ ਦੀ ਠੇਕੇਦਾਰ ਖੁਦ ਨੂੰ ਕਹਿੰਦੀ ਆ ਤੇ ਉਹਦੀ ਆਪਣੀ ਭੈਣ ਮੁਸਲਮਾਨ ਹੋ ਗਈ ਆ ਸਾਰਾ ਇਹਨਾਂ ਦਾ ਲੈ ਗਿਆ ਪੋਤੜੇ ਪੰਗਾ ਤੂੰ ਸਹੀ ਥਾਂ ਨਹੀਂ ਲਿਆ ਨੈਂਸੀ ਇਹ ਤੇਰੀ ਮੈਂ ਮੈਂ ਹੁਣ ਮੈਂ ਤੈਨੂੰ ਕੀ ਕਹਾਂ ਇੰਦਰਜੀਤ ਸਿੰਘ ਪਿੰਡ ਨਰੂੜ ਵਾਲਾ ਐ ਦੇਖੀ ਤੇਰੀ ਰੇਲਵੇ ਕਰਦਾ ਇਹ ਆ ਜੀ ਨੈਂਸੀ ਦੀ ਭੈਣ ਜਿਹੜੀ ਕਿ ਆ ਮੁਸਲਮਾਨਣੀ ਹਾਂਜੀ ਸਹੀ ਸੁਣਿਆ ਤੁਸੀਂ ਧਰਮ ਕੋਈ ਨਹੀਂ ਮਾੜਾ ਆਪਾਂ ਕਿਸੇ ਧਰਮ ਨੂੰ ਮਾੜਾ ਕਰਨ ਮਾੜੀ ਗੱਲ ਇਹ ਆ ਨੈਂਸੀ Hindu ਧਰਮ ਚ ਜੰਮ ਪਾਲ ਕੇ Hindu ਧਰਮ ਦੀ ਗਾਥਾ ਗਾ ਗਾ ਕੇ 100 ਤੋਂ ਵੱਧ ਗਾਣੇ Hindu ਧਰਮ ਦੀ ਨੇ ਬੱਲੇ ਬੱਲੇ ਲਈ ਗਾਏ ਆ ਤੇ ਆਪਣੀ ਭੈਣ ਤੇਰੀ ਮੁਸਲਮਾਨ ਲੈ ਗਏ ਅਜੇ ਵੀ ਤੂੰ ਕਹਿੰਨੀ ਆ ਆਪਾਂ ਐਦਾਂ ਆਪਾਂ ਉਹਦਾ ਇਹ ਆ ਜੀ ਨੈਂਸੀ ਦੀ ਭੈਣ ਸਾਰੇ ਪਾਸੇ ਸ਼ੇਅਰ ਕਰੋ ਤੁਹਾਨੂੰ ਦਿਖਾਉਣਾ ਇਹ ਸਾਰੇ ਪਰਿਵਾਰ ਦੀਆਂ ਕਰਤੂਤਾ ਹਾਂਜੀ ਇਹ ਸਾਰਾ ਪਰਿਵਾਰ ਲੋਕਾਂ ਨੂੰ ਸਦਾਈ ਨਹੀਂ ਹੋਇਆ ਕੀਤਾ ਸਪੈਸ਼ਲੀ Hindu ਭਾਈਚਾਰੇ ਨੂੰ ਇਹ ਸਦਾਈ ਕਰ ਰਹੀ ਆ ਆਹ ਲਓ ਜੀ ਆਪ ਨੈਂਸੀ ਉਹ ਯਾਰ ਪਹਿਲਾ ਇਹ ਦੱਸੋ ਆ ਮਾੜੀ ਗੱਲ ਨਹੀਂ ਓਮ ਕਿੰਨਾ ਹਾਂਜੀ ਇਹ ਦੇਖ ਸਕਦੇ ਕੌਣ ਆ ਜੀ ਇਹ ਨੈਂਸੀ ਆ ਇਹਨੇ ਘੱਟੋ ਘੱਟ 100 ਹਾਂਜੀ 100 ਇਹਨੇ ਧਾਰਮਿਕ Hindu ਭਾਈਚਾਰੇ ਦੇ ਗੁਰੂਆਂ ਪੀਰਿਆਂ ਲਈ ਗਾਏ ਆ ਹਾਂਜੀ 100 ਆ ਦੇਖ ਸਕਦੇ ਕੱਪੜੇ ਵੀ ਉਹੀ ਪਾਉਂਦੀ ਹੁੰਦੀ ਸੀ ਇਹ ਨੈਂਸੀ ਆ ਜੀ ਸਾਰੇ ਹੀ ਪਾਪੜ ਵੇਲੇ ਇਹਨੇ ਜੰਮ ਦੀ ఆర్ਕੈਸਟਰਾ ਹੋਈ ਫੇ ਭੰਗੜੇ ਵਾਲਿਆਂ ਨਾਲ ਫੇ ਗਾਉਣ ਵਾਲ ਹੋਈ ਫੇ ਸਮਾਜ ਸੇਵਕਾ ਵੀ ਹੋਈ ਖਵਾਰਾਂ ਚ ਲਖਾਲ ਖਾ ਕੇ ਵੀ ਭਾਈ ਜੀ ਸਮਾਜ ਸੇਵ ਕਰਨ ਐ ਨੈਂਸੀ ਗਰੇਵਾਲ ਉਹ ਵੀ ਸਾਰੀਆਂ ਫੋਟਮਾਂ ਲਿਆ ਆ ਆ ਸਮਝੇ ਨਾ ਮੈਂ ਕਹਿਣਾ ਕੀ ਚਾਹਣਾ ਭਈ ਗੱਲ ਸੱਚੀ ਆ ਮੋਦੀ ਜੀ ਦੀ Hindu ਖਤਰੇ ਵਿੱਚ ਹੈ ਜਿਹੜੀ Hindu ਧਰਮ ਦੀ ਠੇਕੇਦਾਰ ਨਹੀਂ ਐ ਨੈਂਸੀ ਉਹਦੀ ਆਪਣੀ ਭੈਣ ਤਾਂ ਸਾਂਭੀ ਨਹੀਂ ਗਈ ਯਾਰ 130 40 ਕਰੋੜ Hindu ਭਾਈਚਾਰਾ ਇੰਡੀਆ 'ਚ ਉਹਨੂੰ Hindu ਮੁੰਡਾ ਹੀ ਨਹੀਂ ਲੱਭਿਆ ਕੋਈ ਮੁਸਲਮਾਨ ਹੀ ਲੱਭਿਆ ਉਹਨੂੰ ਤੇ ਨਾਂ ਵੀ ਉਹਨੇ ਚੇਂਜ ਕਰ ਲਿਆ ਨਾਂ ਸੀਗਾ ਉਹਦਾ ਅਲੀਸ਼ਾ ਨਾਂ ਕਰ ਲਿਆ ਫਰੋਜ਼ ਖਾਨ ਫਰੋਜ਼ ਖਾਨ ਨਾਲ ਵਿਆਹੀ ਆ ਉਹ ਵੀ ਦਿਖਾਉਣਾ ਸੋ ਸਾਰਿਆਂ ਨੂੰ ਤੱਕ ਪਹਚਾਇਓ ਸੋਚਾ ਸਾਰੇ ਚੈਨਲ ਵਾਲੇ ਮੇਰੀ ਵੀਡੀਓ ਚੱਕ ਕੇ ਪਾਓ ਮੁੱਦਾ ਕੀ ਆ ਇਹਨੇ ਗੱਲ ਵੀਡੀਓ ਪਾਈ ਪਈ ਮੈਂ ਹਿੰਦੀ ਨੂੰ ਪੁਲਿਸ ਕੋ ਚਕਾਉ ਮੈਂ ਉਹ ਜਾ ਜੋ ਕਰਨਾ ਕਰ ਲਾ ਹਰਾਸਮੈਂਟ ਦੇ ਡਰਾਵੇ ਕਿਸੇ ਹੋਰ ਨੂੰ ਨਹੀਂ ਮੈਂ ਵੀ ਕੈਨੇਡਾ ਚ ਰਹਿੰਦਾ ਮੈਨੂੰ ਸਾਰਾ ਪਤਾ ਤੇਰੇ ਵਰਗੀਆਂ ਚਪਲਾਂ ਦੀ ਸੁਣ ਪੁਲਿਸ ਨਹੀਂ ਸੁਣਦੀ ਸੁਣ ਵੀ ਲਵੇ ਮੈਂ ਵੀ ਦੱਸ ਦੂੰ ਮੈਂ ਤਾਂ ਤੇਰੇ ਨਾਲ ਕਹਿੰਦਾ ਤੂੰ ਪਰਿਵਾਰ ਤੱਕ ਜਾਨੀਂ ਆ ਮੈਂ ਤੇਰੇ ਪਰਿਵਾਰ ਨੂੰ ਮਾੜਾ ਚੰਗਾ ਨਹੀਂ ਕਿਹਾ ਠੀਕ ਆ ਤੇਰੀ ਮੰਮੀ ਪੌਟ ਕੀ ਕਹਿੰਦੇ ਹੁੰਦੇ ਆ ਜਿਹੜੀਆਂ ਛੋਟੀਆਂ-ਛੋਟੀਆਂ ਕੁੜੀਆਂ ਮੂੰਹ ਜੇ ਵਿੱਚ ਨੂੰ ਕਰਕੇ ਕਰਦੀਆਂ ਹੁੰਦੀਆਂ ਮੈਂ ਤੇਰੀ ਮਾਤਾ ਦੀ ਅਜੇ ਵੀ ਰਿਸਪੈਕਟ ਕਰਦਾ ਠੀਕ ਆ ਨਾ ਆ ਦੇਖ ਲਾ ਆ ਛੋਟੀਆਂ ਕੁੜੀਆਂ ਫੋਟੋਆਂ ਨਹੀਂ ਖਿਚਾਉਂਦੀਆਂ ਹੁੰਦੀਆਂ ਕੀ ਇਹਨੂੰ ਪੌਟ ਕਹਿੰਦੇ ਆ ਦੇਖ ਲਾ ਮਾਤਾ ਤੇਰੀ ਇਹ ਕੰਮ ਕਰਦੀ ਪਰ ਅਜੇ ਵੀ ਇਹਨੂੰ ਆਪਾਂ ਮਾੜਾ ਨਹੀਂ ਕਹਿੰਦੇ ਠੀਕ ਆ ਇਹਦੀ ਵਿਚਾਰੀ ਦੀ ਕੀ ਆ ਧੀਆ ਜੰਮੀਆਂ ਦੋਇਨ ਕਮੀਆਂ ਹੈਂ ਇੱਕ ਤੇਰੇ ਵਰਗੀ ਹਿੰਦੂ ਭਾਈਚਾਰੇ ਦੀ ਗਾਥਾ ਗਾ ਗਾ ਕੇ ਗਾ ਗਾ ਕੇ ਹਾਂਜੀ ਉਹਨਾਂ ਦੇ ਹੁਣ ਜਿੰਨੇ ਵੀ ਤੁਸੀਂ ਦੇਖਿਓ ਜਿਹੜੇ ਨੈਂਸੀ ਦਾ ਪੱਖਪੂਰ ਦੇ ਸਾਰੀਆਂ ਮੋਦੀ ਦੀਆਂ ਭੇਡਾਂ ਹੀ ਆ ਹੁਣ ਭੇਡਾਂ ਦੇ ਦਿਲ ਤੇ ਕੀ ਬੀਤੇਗੀ ਵੀ ਨੈਂਸੀ ਸਾਡੇ ਧਰਮ ਦੀ ਠੇਕੇਦਾਰ ਨਹੀਂ ਆ ਆਪਣੀ ਦਾ ਹੀ ਤੋਂ ਭੈਣ ਸੰਭੀ ਨਹੀਂ ਗਈ ਆ ਵਾਲੀ ਆਪਣੀ ਦਾ ਭੈਣ ਹੀ ਦੀ ਉਹੀ ਲਵ ਜਿਹਾਦ ਜਿਹਨੂੰ ਕਹਿੰਦੇ ਆ ਵੀ ਮੁਸਲਮਾਨ ਨਾਲ ਵਿਆਹ ਕਰਾ ਕੇ ਮੁਸਲਮ ਹੋ ਗਈ ਹੈ ਸੋ ਜਿਹਨੂੰ ਤੁਸੀਂ ਆਪਣੀ ਮਾਸੀ ਸਮਝਦੇ ਆ ਠੇਕੇਦਾਰ ਨਹੀਂ ਆਪਣੇ ਧਰਮ ਦੀ ਉਹ ਤੋਂ ਆਪਣੀ ਦਾ ਭੈਣ ਸੰਭੀ ਨਹੀਂ ਗਈ ਹੈ ਆ ਤੁਹਾਨੂੰ ਦਿਖਾਉਣਾ ਸਾਰੀਆਂ ਤਸਵੀਰਾਂ ਦਿਖਾਉਣਾ ਆ ਲਓ ਨੈਂਸੀ ਦੇ ਮਾਤਾ ਜੀ ਹੈ ਨਾ ਆ ਦੇਖ ਲਓ ਆ ਜੀ ਮੁੰਡਾ ਫਰੋਜ਼ ਖਾਨ ਸੋ ਇਹ ਨਾਲ ਦੌੜ ਗਈ ਸੀ ਭੱਜ ਗਈ ਸੀ ਜੋ ਵੀ ਹੋ ਗਿਆ ਸੀ ਵਿਆਹੀ ਗਈ ਸੀ ਸੋ ਨੈਂਸੀ ਜੀ ਅੱਦਾ ਅਸੀਂ ਉੱਦਾ ਅਸੀਂ ਅੱਦਾ ਸੋ ਮੁੱਦਾ ਕੀ ਹੈ ਮੇਰਾ ਮੁੱਦਾ ਇਹ ਹੀ ਆ ਨੈਂਸੀ ਜੀ ਨੈਂਸੀ ਦੇ ਮਾਤਾ ਜੀ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਆਪਣੇ ਧਰਮ ਦੇ ਜੰਮੇ ਪਲੇ ਜਿਹੜੇ ਚ ਮਰਜੀ ਤੁਸੀਂ Hindu ਧਰਮ ਦੀ ਬੱਲੇ ਬੱਲੇ ਕਰੋ Muslim ਦੀ ਬੱਲੇ ਬੱਲੇ ਕਰੋ ਸਿੱਖਾਂ ਨੂੰ ਨਾ ਮਾਰਾ ਕਹੋ ਤੁਸੀਂ ਕਦੀ ਨਿਹੰਗਾਂ ਨੂੰ ਮਾੜਾ ਕਹਿੰਦੇ ਕਦੀ ਸਿੱਖਾਂ ਦੇ ਰੀਤੀ ਸਾਰੇ ਧਰਮਾਂ 'ਚ ਮਾੜਾ ਮੋਟਾ ਹੈਗਾ ਆ ਬਾਕੀਆਂ ਨੂੰ ਕਾਟੇ ਨਹੀਂ ਕਹਿੰਦੇ ਇਹ ਹੁਣ ਦੱਸੋ ਇਹਨਾਂ ਦੀ ਇੱਕ ਦੀ ਮੁਸਲਮਾਨਾਂ 'ਚ ਹੋਇਆ ਆ ਆਪੇ ਹਿੰਦੂ ਆ ਇਹ ਆਪਣੇ ਧਰਮਾਂ ਨੂੰ ਨਹੀਂ ਹੋ ਕਹਿੰਦੇ ਆਪਣੇ ਧਰਮਾਂ ਦੀ ਤੁਸੀਂ ਬੱਲੇ ਬੱਲੇ ਗਾਉਣੇ ਆ ਗਾਥਾ ਗਾਉਣੇ ਆ ਸਾਡਾ ਧਰਮ ਇਹਦਾ ਹੋਊਗਾ ਯਾਰ ਠੀਕ ਆ ਜੀ ਸਦਕੇ ਹੋਊ ਆਪਾਂ ਸਾਰੇ ਧਰਮਾਂ ਨੂੰ ਚੰਗਾ ਕਹਿੰਦੇ ਹੋਊਗਾ ਇਹਨੇ ਸਿੱਖਾਂ ਦੀ ਸਿੱਖਾਂ ਦੀ ਬੱਲੇ ਬੱਲੇ ਲਈ ਧਾਰਮਿਕ ਸਿੱਖਾਂ ਦੇ ਲਈ ਕਿਉਂ ਨਹੀਂ ਗਾਇਆ ਹਿੰਦੂ ਧਰਮ ਲਈ ਹੀ ਕਿਉਂ ਗਾਇਆ ਸੋ ਕਿਉਂਕਿ ਹੈਗੀ ਬਾਈ ਜੀ ਮੈਂ ਤਾਂ ਪਹਿਲੇ ਦਿਨੋਂ ਹੀ ਦੱਸਿਆ ਗਰੇਵਾਲ ਉੱਦੀ ਲਖਾਈ ਫਿਰਦੀ ਆ ਤੁਸੀਂ ਆਪ ਦੇਖ ਲਓ ਇਹਦਾ ਤੁਸੀਂ ਇਹਦਾ ਚੈਨਲ ਆ ਨੈਂਸੀ ਗਰੇਵਾਲ ਇੰਡੀਆ ਉੱਤੇ ਦੇਖਿਓ 100 ਤੋਂ ਵੱਧ Hindu ਧਰਮ ਦੇ ਨੇ ਉਹ ਗਾਇਓ ਆ ਸਿੱਖਾਂ ਦੇ ਨਹੀਂ ਗਾਤੇ ਮੁਸਲਮਾਨਾਂ ਦੇ ਨਹੀਂ ਗਾਤੇ ਹਾਂਜੀ ਸੋ ਉਹੀ ਗੱਲ ਆ ਜਿਹੜੇ ਇਹਦਾ ਪਖਪੂਰ ਦੇ ਆ ਭੇਡੋ ਭੈਣਤਾ ਹੀ ਤੋਂ ਆਪਣੀ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਨੇ ਸਵਾਹ ਰੱਖਿਆ ਕਰਨੀ ਆ ਜਿਹੜੀਆਂ ਮੋਦੀ ਦੀਆਂ ਭੇਡਾਂ ਇਹਦੀ ਮੈਂ ਕਰਦੀਆਂ ਹੈ ਕਿੰਨੀ ਸੋਹਣੀ ਕੁੜੀ ਸੀ ਯਾਰ ਹੈ ਦੇਖ ਲਓ ਆ ਦੇਖੋ ਆ ਆ ਇਹਨਾਂ ਦਾ ਆ ਦੇਖੋ ਨੇ ਕੀ ਦਿਖਾ ਰਹੀ ਆ ਇਹ ਭੈਣਿਆ ਨੈਂਸੀ ਦੀ ਸੋ ਦੇਖ ਲਓ ਹੈ ਆ ਦੇ ਕੋਈ ਗੱਲ ਐ ਜਿੰਨਾ ਵਿਆਹ ਕਰਾਇਆ ਉਹ ਕਹਦੇ ਨਹੀਂ ਤੇਰੇ ਧਰਮ ਚਾਇਆ ਤੂੰ ਕਹਦੇ ਮੁਸਲਮ ਹੋਈ ਅੱਬਾ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਕਹਿ ਰਹੇ ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਠੀਕ ਆ ਆ ਦੇ ਸੋ ਇਹ ਆ ਜੀ ਅਲੀਸ਼ਾ ਨਾਂ ਰੱਖਿਆ ਸੀ ਅਲੀਸ਼ਾ ਖਾਨ ਹੋ ਗਈ ਨੈਂਸੀ ਜਿਹੜੀ ਕਿ ਧਰਮ ਕਿਸੇ ਇੱਕ ਧਰਮ ਦੀ ਠੇਕੇਦਾਰ ਆ ਉਹਦੀ ਆਪਣੀ ਭੈਣ ਤਾਂ ਸੰਭੀ ਨਹੀਂ ਗਈ ਹੋਰ ਧਰਮ ਕਿੱਦਾਂ ਸੰਭੂਗੀ ਸੋ ਮੁੱਖ ਦੀ ਗੱਲ ਇਹ ਆ ਬਾਈ ਜੀ ਇਸ ਵੀਡੀਓ ਚ ਮੈਂ ਕਹਿਣਾ ਕੀ ਚਾਹੁੰਦਾ ਆ ਕਹਿਣਾ ਇਹੀ ਚਾਹੁੰਦਾ ਆ ਭਈ ਨੈਂਸੀ ਜੀ ਸਦਕੇ ਤੂੰ Hindu ਧਰਮ ਦੀ ਬੱਲੇ ਬੱਲੇ ਕਰ ਮੁਸਲਮਾਨ ਦੀ ਬੱਲੇ ਬੱਲੇ ਕਰ ਸਿੱਖਾਂ ਨੂੰ ਮਾੜਾ ਨਾ ਕਰ ਧਮਕੀਆਂ ਦਿਨੀਆਂ ਵੀ ਤੈਨੂੰ ਮੈਂ ਪੁਲਿਸ ਕੋਲ ਚਾਊਂਗੀ ਜਿੱਥੇ ਮਰਜ਼ੀ ਚੱਲ ਜਾ ਤੇਰੀ ਮੈਂ ਇਦਾਂ ਹੀ ਤੈ ਕਰਾ ਕੇ ਰੱਖਣੀ ਆ ਸੋ ਸਾਰਿਆਂ ਨੂੰ ਹੁਣ ਬੇਨਤੀ ਆ ਸਾਰੇ ਗਰੁੱਪਾਂ 'ਚ ਸਾਰੇ ਖਾਤਿਆਂ ਵਾਲੇ ਚੱਕ ਕੇ ਵੀਡੀਓ ਜਿੱਥੇ ਮਰਜੀ ਪਾ ਦਿਓ ਇਹਨਾਂ ਦੇ ਭੇਦ ਸਾਰੇ ਹੀ ਖੋਲ ਕੇ ਲਿਆਉਂ ਇਕੋ ਇਕੋ ਹੀ ਗੱਲ ਹੁੰਦੀ ਸੀ ਵੀ ਈਦੀ ਮੰਮੀ ਸਰਪੰਚ ਤੇ ਭਈਆ ਬਸ ਇਹਨੇ ਇਹ ਗੱਲਾਂ ਪਹਿਲਾਂ ਵੀ ਹੋਰਾਂ ਨੂੰ ਵੀ ਕਈਆਂ ਆ ਜਿਹੜੇ ਹੋਰ ਵੀ ਇਹਦੇ ਖਿਲਾਫ ਵੀਡੀਓ ਲਈ ਆਏ ਸੀ ਉਹ ਚੁੱਪ ਕਰ ਗਏ ਸੀ ਵੀ ਯਾਰ ਕਾਹਨੂੰ ਹੈ ਇਹ ਚਾਮਲ ਗਈ ਵੀ ਕੋਈ ਇਹਨੂੰ ਲਾਈਕ ਕੋਈ ਮਿਲਣਾ ਹੀ ਨਹੀਂ ਇਹਨੂੰ ਇਦਾਂ ਦਾ ਜਿਹੜਾ ਵੀ ਇਹਦੀ ਮੈਂ ਕਰਾ ਦੂਗਾ ਹੈ ਏ ਵੀ ਸੁਖਾਉਂ ਤੈਨੂੰ ਇੱਕ ਰੋਮੀ ਬਾਈ ਆ ਇਟਲੀ ਤੋਂ ਇੱਕ ਗੈਵੀ ਧਾਲੀਵਾਲ ਸਾਰਿਆਂ ਨੂੰ ਇਹੀ ਪਈਦੀ ਮੰਮੀ ਸਰਪੰਚ ਨਾਲੀ ਦੀ ਮੰਮੀ ਐਦਾਂ ਬੱਸ ਕੋਈ ਕੋਈ ਗੱਲ ਆ ਠੀਕ ਆ ਹੁਣ ਮੈਂ ਇਹਦੀ ਮਾਤਾ ਦੀਆਂ ਮੈਂ ਕੋਈ ਹੋਰ ਵੀ ਸਾਰੀਆਂ ਕੋਸ਼ੀਦਾ ਆ ਗਿਆ ਆ ਪਈਏ ਦੋ ਭੈਣਾਂ ਸੀ ਦੋ ਜੰਮੀਆਂ ਦੋ ਇਨਕੰਮੀਆਂ ਦੋਨੋਂ ਹੀ ਜਦੋਂ ਜੰਮੀਆਂ ਛੋਟੀ ਉਮਰ ਚ ਹੀ ਰੌਂਗ ਰਾਹਾਂ ਤੇ ਪੈ ਗਈਆਂ ਮਸ਼ਹੂਰ ਹੋਣ ਵਾਲਾ ਜਿੱਦਾਂ ਥੋਮਸ ਦੇ ਕੀੜਾ ਸੀ ਥੋਮਸ ਦਾ ਕੀੜਾ ਕੱਢਿਆ ਨਹੀਂ ਉਹੀ ਤੇਰੇ ਕੀੜਾ ਸੀ ਆਰਕੈਸਟਰਾ ਹੋਈ ਭੰਗੜੇ ਵਾਲੀ ਹੋਈ ਸਮਾਜ ਸੇਵਕਾ ਹੋਈ ਆਮ ਪਾਰਟੀ ਚ ਹੋਈ ਸਾਰੀਆਂ ਮੇਰੇ ਕੋ ਫੋਟੋਆਂ ਥੋਲੀ-ਥੋਲੀ ਦਿਖਾਉਂ ਜ਼ਾਰੀਆਂ ਖਵਾਰਾਂ ਚ ਕਲਿੱਪਾਂ ਦਿੱਤੀਆਂ ਸਮਾਜ ਸੇਵਕਾ ਨੈਂਸੀ ਗਰੇਵਾਲੀ ਜੀ ਨੇ ਕਿਹਾ ਹੈ ਹੇ ਹੈ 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 ਠੀਕ ਹੈ ਨਾ ਫੇਰ ਹੱਥ ਜੋੜ ਕੇ ਬੇਨਤੀ ਆ 100 ਵਾਰ ਤੂੰ Hindu ਧਰਮ ਦੀ ਬੱਲੇ-ਬੱਲੇ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਤੂੰ ਸਿੱਖਾਂ ਨੂੰ ਮਾੜਾ ਨਾ ਕਹਿ ਸੰਤ ਭਿੰਡਰਾਂ ਵਾਲਿਆਂ ਨੂੰ ਸਿੱਖਾਂ ਨੂੰ ਨਿਹੰਗਾਂ ਸਿੰਘਾਂ ਨੂੰ ਹੋਰ ਵੀ ਜੋ ਗੱਲਾਂ ਤੂੰ ਸਿੱਖਾਂ ਬਾਰੇ ਕਿੰਤੂ-ਪਰੰਤੂ ਨਾ ਕਰ ਸਿੱਖ ਧਰਮ ਵਾਲੇ ਆਪ ਹੀ ਦੇਖ ਲਊਗੇ ਤੂੰ ਆਪਣੇ ਧਰਮ ਦੀ ਰੱਖਿਆ ਕਰ ਉਹ ਤੇ ਤੋ ਹੋਈ ਨਹੀਂਗੀ ਤੇਰੀ ਭੈਣ ਹੋਰ ਮੁਸਲਮਾਨ ਵਿਆਹ ਕੇ ਲੈ ਗਏ ਆ ਤੂੰ ਹੋਰ ਕੀ ਕਰਨਾ ਸੋ ਮੈਨ ਚਲੋ ਮੁਸਲਮ ਧਰਮ ਚ ਵਿਆਹ ਹੀ ਮਾੜੀ ਗੱਲ ਨਹੀਂ ਗੀ ਪਰ ਮੇਨ ਗੱਲ ਇਹ ਆ ਜਿਹੜੇ ਈ ਦੀ ਜਿਹੜੇ ਈ ਦੇ ਹੱਕ ਚ ਮੇਰੇ ਖਿਲਾਫ ਕਮੈਂਟ ਕਰਦੇ ਮੈਂ ਦੇਖਿਓ ਸਾਰੇ ਮੋਦੀ ਦੀਆਂ ਮੈਂ ਆ ਸੋ ਦੇਖ ਲਓ ਬਾਈ ਜੀ ਮੋਦੀ ਸੱਚ ਕਹਿੰਦਾ Hindu ਖਤਰੇ ਮੈਂ ਜਿਹੜੀ ਧਰਮ ਦੀ ਤੁਹਾਡੇ ਦੀ ਠੇਕੇਦਾਰ ਨਹੀਂ ਉਹਦੀ ਪੈਰ ਤੋ ਤਾਂ ਕੋਈ ਨਹੀਂ ਦੇਖਿਆ ਜਾਂਦਾ ਹਮਸੇ ਨਹੀਂ ਦੇਖਿਆ ਜਾਂਦਾ ਸੋ ਬੇਇੱਤਿਹਾਸੀ ਤੈਨੂੰ ਤੂੰ ਵੀਡੀਓ ਪਾਈ ਮੇਰੇ ਕੋਲ ਹੈਗੀ ਆ ਵੀ ਮੇਰਾ ਐਡਰੈਸ ਮੰਗਦਾ ਮੈਂ ਫਿਰ ਕਹਿਣਾ ਇਹਦਾ ਐਡਰੈਸ ਦੋ ਇਹ ਆਪਣੀ ਤੇ ਆਪਣੀ ਕੀ ਕਹਿੰਦੇ ਹੁੰਦੇ ਮਾਸੀ ਤੇ ਚਾਚਿਆਂ ਤਾਇਆਂ ਨਾਲ ਇਹਦਾ ਹੋਇਆ 778 891 6522 ਮੈਨੂੰ ਵਟਸਐਪ ਕਰੋ ਇਹਦੇ ਮਾਸੀ ਜਾਂ ਚਾਚਿਆਂ ਤਾਇਆਂ ਚੋਂ ਕੋਈ ਵੀ ਸਾਰੀ ਮੈਨੂੰ ਪ੍ਰੋਪਰ ਜਾਣਕਾਰੀ ਇਹਦੇ ਬਾਰੇ ਚਾਹੀਦੀ ਆ ਜਿਹੜੀਆਂ ਮਰਜ਼ੀ ਗਿੱਦੜ ਧਮਕੀਆਂ ਦੇ ਦੇ ਮੈਂ ਪੁਲਿਸ ਕੋਲ ਜਾਊਂਗੀ ਹਰਾਸਮੈਂਟ ਔਰਤ ਨੂੰ ਕਰਦਾ ਐ ਇਦਾਂ ਤੈਨੂੰ ਆ ਕਰਾ ਜੋ ਹੁੰਦਾ ਤੈਨੂੰ ਜੋ ਹੁੰਦਾ ਤੈਨੂੰ ਕਰਾ ਲੈ ਠੀਕ ਐ ਨਾ ਸੋ ਜੋ ਮੈਂ ਕੁਝ ਪੈਰ ਪਟਿਆ ਸੋ ਸਮਝ ਕੇ ਪਟਿਆ ਠੀਕ ਆ ਬਾਕੀ ਰੋਗਗੇ ਸੀਗੇ ਵੀ ਭਾਈ ਸਾਡੇ ਪਰਿਵਾਰ ਤੇ ਜਾਂਦੀ ਐ ਏਦਾਂ ਉਦਾਂ ਤੇਰੀ ਮੈਂ ਐਂ ਕਰਕੇ ਰੱਖੂ ਬਾਕੀ ਤੁਸੀਂ ਕਮੈਂਟਾਂ ਜੈਸੇ ਐਸ ਲਿਖੋ ਤੁਸੀਂ ਮੇਰੇ ਨਾਲ ਆ इवन ਧਮਕੀਆਂ ਦਿੰਦੀ ਵੀ ਪੁਲਿਸ ਕੋ ਚਕਾਉਂ ਔਰਤ ਨੂੰ ਮਾੜਾ ਕਹਿੰਦਾ ਏਦਾਂ ਕਹਿੰਦਾ ਉਦਾਂ ਕਹਿੰਦਾ ਪਹਿਲੀ ਗੱਲ ਤੇ ਔਰਤ ਖਾਣ ਦੇ ਲਾਇਕਾ ਹੀ ਨਹੀਂ ਠੀਕ ਆ ਹਿੰਦੂ ਭਾਈਚਾਰਿਆਂ ਨੂੰ ਵੀ ਬੇਨਤੀ ਆ ਜਿਹੜੇ ਇਹਦੇ ਹੱਕ ਚ ਨੈਂਸੀ ਸ਼ੇਰਨੀ ਨੈਂਸੀ ਦਲੇਰ ਨਹੀਂ ਕਰਦੇ ਆ ਤੋ ਤੁਹਾਡੀਆਂ ਵੀ ਥੋੜੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਆ ਵੀ ਆਪਣੀ ਭੈਣ ਤਾਂ ਇਹ ਤੋਂ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਕੀ ਰੱਖਿਆ ਕਰੂਗੀ ਤੁਹਾਡਾ ਉਹ ਖਿੱਚਦੀ ਆ ਧਾਰਮਿਕ ਕੱਪੜੇ ਪਾ ਕੇ ਧਾਰਮਿਕ ਇਹਨੇ ਗਾਇਆ ਆ ਬਹੁਤ ਜ਼ਿਆਦਾ Hindu ਭਾਈਚਾਰੇ ਲਈ ਵਧੀਆ ਗੱਲ ਆ ਠੀਕ ਆ ਸਿੱਖਾਂ ਨੂੰ ਮਾੜਾ ਨਾ ਗਾ ਮੁੱਕ ਦੀ ਗੱਲ ਇੱਥੇ ਹੀ ਆ ਕੋਈ ਰੌਲਾ ਨਹੀਂ ਸਾਡਾ ਇਹਨਾਂ ਸਿੱਖਾਂ ਨੂੰ ਨਾ ਮਾੜਾ ਗਾ ਬਸ ਗੱਲ ਖਤਮ ਆ ਸਾਲ ਹੋ ਗਿਆ ਤੈਨੂੰ ਦੇਖਦੇ ਆ ਇਹਨੂੰ ਤੂੰ ਭੌਂਕੀ ਜਾਨੀ ਭੌਂਕੀ ਜਾਨੀ ਕੁੱਤੇ ਵਾਂਗੂ ਠੀਕ ਆ ਸਿੱਖਾ ਨੂੰ ਨਾ ਮਾੜਾ ਗਾ ਮੋਕ ਦੀ ਗੱਲ ਇਹ ਆ ਬਾਕੀ ਬਾਈ ਜੀ ਸਾਰਿਆਂ ਨੂੰ ਬੇਨਤੀ ਵੱਧੋ-ਵਾਧੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਤੁਸੀਂ ਮੇਰੇ ਨਾਲ ਹੀ ਆਂ ਸਪੋਰਟ ਪੂਰੀ ਆ ਇਹ ਮੈਂ ਧਮਕੀਆਂ ਨਹੀਂ ਦਿੰਦੀ ਪੁਲਿਸ ਕੋ ਚਕਾਉਂ ਐਦਾ ਉਦਾ ਜੈਸੇ ਜੈਸ ਲਿਖਿਓ ਤੁਹਾਡਾ ਸਾਥ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਇੱਕ ਹੌਸਲਾ ਹੀ ਹੋ ਜਾਂਦਾ ਵੀ ਭਾਈ ਆਪਣਾ ਭਾਈਚਾਰਾ ਮੇਰੇ ਨਾਲ ਆ ਠੀਕ ਆ ਜਿਹੜਾ ਜੈਸ ਵੱਧੋ-ਵਾਧੇ ਲਿਖਿਓ ਕਮੈਂਟਾਂ 'ਚ ਤੇ ਪੇਜਾਂ ਵਾਲੇ ਖਾਤਿਆਂ ਵਾਲੇ ਚੱਕ ਕੇ ਪਾ ਸਕਦੇ ਜੀ ਸਦਕੇ ਜਿੱਥੇ ਤੁਸੀਂ ਪਾਉਣੀ ਆ ਕੋਈ ਰੋਗ ਟੋਕ ਨਹੀਂ ਇਹ ਅਜੇ ਟ੍ਰੇਲਰ ਆ ਫੇਰ ਮੀ ਦੀ ਕਾਫੀ ਮੈਂ ਕਿਸੇ ਤੇ ਡਿਪੈਂਡ ਨਹੀਂ ਹੁੰਦਾ ਜਦੋਂ ਮੈਂ ਕੋਈ ਕੰਮ ਛੇੜਦਾ ਵੀ ਭਾਈ ਕੋਈ ਮੈਨੂੰ ਫੋਟੋ ਮਾ ਪ੍ਰੋਵਾਈਡ ਕਰੂਗਾ ਕੋਈ ਕੁਛ ਕਰੂਗਾ ਮੈਂ ਆਪਣੀਆਂ ਸਰਚਾਂ ਆਪਣੇ ਤੌਰ ਤੇ ਆ ਸਾਰਾ ਲੱਭਿਆ ਆ ਕਟਵਾੜੀ ਦੀ 2-300 ਫੋਟੋ ਮੇਰੇ ਕੋਲ ਆ ਗਈ ਆ ਸਾਰੀ ਵੀ ਕਿੱਥੇ ਕਿੱਥੇ ਕਿਹੜੇ-ਕਿਹੜੇ ਕੰਮਾਂ 'ਚ ਕਿੱਥੇ ਤੱਕ ਗਈ ਆ ਤੇ share.com ਤੇ ਜਿਹੜੀ ਤੂੰ ਮੇਰੇ ਪਿੰਡ ਦੇ ਮੁੰਡੇ ਨਾਲ 4 ਮਹੀਨੇ ਐਡਵੈਂਚਰ ਵਾਲੇ ਨਾਲ ਗੱਲਾਂ ਮਾਰਦੀ ਰਹੀ ਤੇ ਜਿਹੜੇ ਬੰਦੇ ਨੇ ਤੈਨੂੰ ਕੈਨੇਡਾ ਲਿਆ ਕੇ ਛੱਡਿਆ ਆ ਉਹਦਾ ਕੀਲ ਤੂੰ ਹਾਲ ਕੀਤਾ ਬਾਅਦ ਚੋਂ ਤੈਨੂੰ ਵੱਡੀ ਉਮਰ ਦਾ ਹੋ ਗਿਆ ਤੇ ਤੂੰ ਹੁਣ ਰਿਫਿਊਜੀ ਲਾ ਕੇ ਤੂੰ ਕਹਿੰਨੀ ਹੈ ਤੇ ਮੈਨੂੰ ਡਾਰਿਆ ਸਿੱਖਾਂ ਤੋਂ ਇੰਡੀਆ ਜਿੱਤੇ ਤੈਨੂੰ ਪੀਆਰ ਪੀਆਰ ਤਾਂ ਹੋ ਜੂਗੀ ਪਰ ਤੇਰੇ ਸ਼ਤਰੋਹਲ ਜਰੂਰ ਫੇਰਨਾ ਐਨਾ ਮੈਂ ਫੇਕਿਆ ਤਾਂ ਕੈਮਰੇ ਮੋਰੇ ਜਿਹੜੀ ਮਰਜੀ ਪੁਲਿਸ ਕੋ ਚੱਲ ਜਾ ਠੀਕ ਹੈ ਜੀ ਵੱਧੋ ਵਧੇ ਵੀਡੀਓ ਸ਼ੇਅਰ ਕਰੋ ਜੈ ਸਿ ਹਸ ਲਿਖਿਓ ਪੱਧੋ ਵਧ ਵੀ ਭਾਈ ਤੇਰੇ ਨਾਲ ਆ ਹੋਰ ਕੁਝ ਨਹੀਂ ਚਾਹੀਦਾ ਹੌਸਲਾ ਹੀ ਚਾਹੀਦਾ ਆਪਰਾਵੋ ਜੇ ਮੈਂ ਆਪਣਾ ਮੋਬਾਈਲ ਦਿਨਾ ਹੁੰਦਾ ਵੀਡੀਓ ਚ ਕਾਲ ਲਾਈ ਨਾ ਕਰੀ ਜਾਇਆ ਕਰੋ ਦੇਖਦੇ ਵੀ ਨਹੀਂ ਵੀ ਭਾਈ ਉੱਧਰ ਦੇਨੇ ਆ ਕਰਾ ਤਿਆ ਮੈਂ ਹੁਣ ਬੋਲਿਆ ਕਾਲਾਂ ਹੀ ਕਰੀ ਜਾਂਦੇ ਇਦਾਂ ਜੇ ਮੈਂ ਚੱਕਣਾ ਹੁੰਦਾ ਮੈਂ ਫੇਰ ਵੀ ਨਹੀਂ ਚੱਕਣਾ ਹੁੰਦਾ ਐਵੇਂ 30-30 ਕਾਲਾਂ ਯਾਰ ਇਹ ਚੱਕਣਾ ਮੈਂ ਇੱਕ ਵਾਰੀ ਚੱਕ ਲੈਣਾ ਸੋ ਜੇ ਕਿਸੇ ਨੂੰ ਕੰਮ ਕਿਸੇ ਕੋਲ ਕੋਈ ਜਾਣਕਾਰੀ ਹੈਗੀ ਜੋ ਵੀ ਮੈਸੇਜ ਕਰੋ ਕਾਲਾਂ ਨਾ ਕਰਿਆ ਕਰੋ ਵੀਰ ਮੇਰੇ ਠੀਕ ਆ ਬਦਵਾਦ ਸ਼ੇਅਰ ਕਰਿਓ ਤੇ ਜੈਸ ਜੈਸ ਲਿਖਿਓ ਜੇ ਮੇਰੇ ਨਾਲ ਆ ਤੁਹਾਡਾ ਹੌਸਲਾ ਹੀ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਤੇ ਬਸ ਇਦਾਂ ਹੀ ਇਹਦੀ ਰੇਲ ਬਣਾ ਕੇ ਰੱਖਣੀ ਆ ਠੀਕ ਆ ਨੰਸੀ ਹਿੰਦੂ ਧਰਮ ਦੀ ਤੂੰ 100 ਵਾਰ ਬੱਲੇ ਬੱਲੇ ਕਰ ਭੈਣ ਤੇ ਤੋਂ ਆਪਣੀ ਸਾਂਭੀ ਨਹੀਂ ਗਈ ਸਿੱਖਾਂ ਨੂੰ ਮਾੜਾ ਨਾਗਾ ਮੁੱਕ ਦੀ ਗੱਲ ਇਹ ਆ ਜੱਜ ਜਸ ਲਿਖਿਓ ਤੇ ਸ਼ੇਅਰ ਕਰਿਓ ਤੇ ਫਿਰ ਇੱਕ ਵੀਡੀਓ ਇਹਦੀ ਹੋਰ ਆਊਗੀ ਓਕੇ ਜੀ ਲਿਖਿਓ ਜੱਜ ਜਸ ਸ਼ੁਕਰੀਆ ਸ਼ੇਅਰ ਵੀ ਕਰਿਓ